ਭਾਜਪਾ ਵੱਲੋਂ ਪੂਰੇ ਪੰਜਾਬ ਅੰਦਰ ਜੇਕਰ ਲੋਕ ਸਭਾ ਸੀਟਾਂ ਦੀ ਗੱਲ ਕਰ ਲਈਏ ਤਾਂ ਪੂਰੀਆਂ ਲੋਕ ਸਭਾ ਸੀਟਾਂ ਤੇ ਉਮੀਦਵਾਰ ਉਤਾਰੇ ਜਾ ਚੁੱਕੇ ਨੇ। ਜੇਕਰ ਗੱਲ firozpur ਲੋਕ ਸਭਾ ਹਲਕੇ ਦੀ ਕਰ ਲਈ ਜਾਵੇ ਤਾਂ Rana Gurmit Singh Sodhi ਭਾਜਪਾ ਤੋਂ ਉਮੀਦਵਾਰ ਉਤਾਰੇ ਜਾ ਚੁੱਕੇ ਨੇ। Rana Gurmit Singh Sodhi ਇਸ ਟਾਈਮ ਗੋਲੂ ਕਾ ਮੋੜ ਡੇਰਾ ਭਜਨਗੜ੍ਹ ਵਿਖੇ ਮੌਜੂਦ ਨੇ ਸਾਡੇ ਨਾਲ ਗੱਲਬਾਤ ਕਰਨ ਲਈ। ਰਾਣਾ ਸਾਹਿਬ, ਲੇਟ ਆਏ, ਟਿਕਟ ਲੇਟ ਮਿਲੀ, ਕਿਵੇਂ ਦੇਖਦੇ ਹੋ ਭਾਜੀ?
ਦੇਖੋ, ਦੇਰ ਹੈ ਅੰਧੇਰ ਨਹੀਂ, ਸੋ ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਏ ਹਾਂ ਔਰ ਮੇਰਾ ਵਿਸ਼ਵਾਸ ਹੈ ਇਸ ਡੇਰੇ ਤੇ। ਮੈਂ ਜਦੋਂ ਵੀ ਇਲੈਕਸ਼ਨ ਲੜਿਆ, ਜਦੋਂ ਕੋਈ ਅਸੀਂ ਕੋਈ ਕਾਰਜ ਕੀਤੇ, ਅਸੀਂ ਡੇਰਾ ਭਜਨਗੜ੍ਹ ਇੱਥੇ ਮੱਥਾ ਟੇਕ ਕੇ ਗੁਰੂ ਸਾਹਿਬ ਦਾ ਔਰ ਬਾਬਾ ਜੀ ਦਾ ਆਸ਼ੀਰਵਾਦ ਲੈਣ ਅੱਜ ਮੈਂ ਇੱਥੇ ਆਇਆ। ਔਰ ਸਵੇਰੇ ਮੈਂ ਕੱਲ੍ਹ ਅੱਜ ਮਾਰਨਿੰਗ 'ਚ ਹੀ ਦਰਬਾਰ ਸਾਹਿਬ ਗਿਆ ਸੀ, ਦੁਰਗਿਆਣਾ ਮੰਦਿਰ ਗਿਆ ਸੀ ਔਰ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ, ਜੀ ਆਇਆਂ ਨੂੰ ਮੈਨੂੰ ਕੀਤੀ ਹੈ firozpur ਦੇ ਲੋਕਾਂ ਨੇ। ਅਤੇ ਅਲੱਗ-ਅਲੱਗ ਜਗ੍ਹਾ ਤੋਂ ਲੋਕ ਆਏ ਸੀਗੇ, ਬੱਲੂਆਣਾ, ਮੁਕਤਸਰ, ਮਲੋਟ, ਫਾਜ਼ਿਲਕਾ, ਜਲਾਲਾਬਾਦ, ਗੁਰੂ ਸਾਹਿਬ, ਲੋਕਲ ਬਹੁਤ ਹੁਣ ਤੱਕ ਜਿਹੜਾ ਰੋਡ ਸ਼ੋਅ ਚੱਲਦਾ ਰਿਹਾ। ਔਰ ਮੈਂ ਸੋਚਦਾ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਸੀਟ ਹੈ ਬੜੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਜਿੱਤੇਗੀ, ਤਾਂ ਕਿ ਅਸੀਂ ਪਾਰਲੀਮੈਂਟ, ਹਿੰਦੁਸਤਾਨ ਦੀ ਪਾਰਲੀਮੈਂਟ 'ਚ ਇਸ ਇਲਾਕੇ ਦੀ ਆਵਾਜ਼ ਬੁਲੰਦ ਕਰ ਸਕੀਏ।
ਰਾਣਾ ਸਾਹਿਬ, ਲ- ਲੋਕ ਬੜੀ ਵੱਡੀ ਗਿਣਤੀ ਤੁਹਾਡੇ ਨਾਲ ਜੁੜੇ ਹੋਏ ਸੀ। ਜੇਕਰ ਗੁਰੂ ਸਾਹਿਬ ਦੀ ਗੱਲ ਕਰ ਲਈ ਜਾਵੇ ਤਾਂ ਹੁਣ ਲੋਕ ਸਭਾ ਹਲਕਾ ਹੈ, ਕਿਵੇਂ ਦੇਖਦੇ ਹੋ ਐਡੇ ਵੱਡੇ ਹਲਕੇ 'ਚ?
ਬਿਲਕੁਲ ਹਰ ਪਾਸਿਓਂ ਹੁੰਗਾਰਾ ਮਿਲ ਰਿਹਾ। ਮੈਂ ਦੱਸਿਆ ਤੁਹਾਨੂੰ ਕਿ ਕਿਸੇ ਵੀ ਪਾਸਿਓਂ ਕੋਈ ਐਸੀ ਗੱਲ ਨਹੀਂ ਹੈਗੀ, ਲੋਕਾਂ ਨੇ ਦਿਲੋਂ ਜੀ ਆਇਆਂ ਕੀਤਾ।
ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਕਿਸ ਤਰ੍ਹਾਂ ਮੁਹਿੰਮ ਜਿਹੜੀ ਭਖਾਈ ਜਾਵੇ?
ਦੇਖੋ, ਮੈਂ ਪਹਿਲਾਂ ਕਹਿ ਚੁੱਕਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁਹਿੰਮ ਹੋਰ ਭਖੇਗੀ। ਅਸੀਂ ਸਿਰਫ firozpur ਪਾਰਲੀਮੈਂਟ ਨਹੀਂ, ਅਸੀਂ ਹੋਰ ਵੀ ਕਾਫੀ ਸੀਟਾਂ ਪੰਜਾਬ ਦੇ ਵਿੱਚੋਂ ਜਿੱਤ ਕੇ ਇੱਕ ਰਿਕਾਰਡ ਦੇ ਤੌਰ 'ਤੇ ਇਹ ਗੱਲ ਸਾਹਮਣੇ ਆਏਗੀ, ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ ਤੇਰਾਂ ਸੀਟਾਂ ਲੜ ਰਹੀ ਹੈ ਔਰ ਐਡਾ ਵੱਡਾ ਬਹੁਮਤ ਸਾਨੂੰ ਮਿਲੇਗਾ। ਔਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੀਜੀ ਦਫਾ ਉਹ ਪ੍ਰ- ਪ੍ਰਧਾਨ ਮੰਤਰੀ ਬਣਨਗੇ। ਔਰ ਜਿਹੜੀਆਂ ਉਹਨਾਂ ਦੀਆਂ ਦਸ ਸਾਲ ਦੀਆਂ ਕਾਰਜਕਰਨੀ ਦੇ ਵਿੱਚ ਸਕੀਮਾਂ ਗਰੀਬਾਂ ਵਾਸਤੇ, ਕਿਸਾਨਾਂ ਵਾਸਤੇ, ਹੋਰਾਂ ਲੋਕਾਂ ਵਾਸਤੇ, ਡਿਵੈਲਪਮੈਂਟ, ਵਿਕਾਸ, ਸੜਕਾਂ ਦਾ, ਏਅਰਪੋਰਟਸ ਦਾ, ਬੱਸ ਬੱਸ ਸਟੈਂਡਸ ਦਾ ਔਰ ਗਰੀਬਾਂ ਦੇ ਰਾਸ਼ਨ ਦਾ, ਇਹ ਜਿਹੜਾ ਇਹ ਹੋਇਆ, ਇਹ ਤੋਂ ਡਬਲ ਹੋਣ ਵਾਲਾ ਅਗਲੇ ਪੰਜ ਸਾਲ 'ਚ ਪਲਾਨ ਕੀਤਾ ਹੋਇਆ। ਔਰ ਸਾਡਾ ਇਸ firozpur ਹਲਕੇ ਦੀ ਜਿਹੜੀ ਸਾਡੀਆਂ ਖਾਸ ਮੰਗਾਂ ਨੇ, ਜਿਹੜੀਆਂ ਕਿ ਵੈਸੇ ਮੈਨੀਫੈਸਟੋ ਨਹੀਂ ਲੇਕਿਨ ਸਾਡੇ ਲੋਕਲ ਮੈਨੀਫੈਸਟੋ 'ਚ ਨੇ, ਕਿ ਅਸੀਂ ਜਿਵੇਂ ਹੁਸੈਨੀ ਵਾਲੇ ਦਾ ਬਾਰਡਰ ਖੋਲ੍ਹਣਾ, ਜਿਹੜੇ ਸਾਡੇ ਫਾਰਮਰ, ਜਿਹੜੇ ਸਾਡੇ ਰਾਏ ਸਿੱਖ ਬਰਾਦਰੀ ਲੋਕ ਬਾਰਡਰ 'ਤੇ ਬੈਠੇ ਨੇ, ਉਹਨਾਂ ਨੂੰ ਜ਼ਮੀਨਾਂ ਪੱਕੀਆਂ ਕਰਾਉਣੀਆਂ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਨੌਜਵਾਨਾਂ ਨੂੰ ਡਰੱਗਸ ਤੋਂ ਦੂਰ ਕਰਨਾ, ਉਹਨਾਂ ਨੂੰ ਇੰਪਲੋਇਮੈਂਟ ਦੇਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅਸੀਂ ਪਾਰਲੀਮੈਂਟ 'ਚ ਕਰਾਂਗੇ।
ਰਾਣਾ ਸਾਹਿਬ, ਬੜੇ ਅ, ਗੱਲ ਕਰ ਲਈ ਜਾਵੇ ਤਾਂ ਬੜਾ ਅ, ਲ- ਲੇਟ ਆਪਣੀ ਸੀਟ ਅਨਾਉਂਸ ਕੀਤੀ ਗਈ, ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਇੰਪਰੂਵ ਹੋ ਸਕਦਾ ਹੈ?
ਬਿਲਕੁਲ, ਦੇਖੋ, ਮੈਂ ਪਹਿਲਾਂ ਹੀ ਕਿਹਾ ਵੀ ਦੇਰ ਦੇ ਨਾਲ ਕੋਈ ਫਰਕ ਨਹੀਂ, ਕਿਉਂਕਿ ਅਸੀਂ ਆਪਦੀ ਕਾਰਗੁਜ਼ਾਰੀ ਜਿਹੜੀ ਪਿਛਲੇ ਦਸ ਸਾਲ ਦੀ ਹੈ ਜਾਂ Rana Sodhi ਦੀ ਜਿਹੜੀ ਕ੍ਰੈਡੀਬਿਲਟੀ ਹੈ, ਇੱਥੇ ਅਸੀਂ ਕੰਮ ਜੋ ਕਿਹਾ ਕੀਤਾ। ਇਸੇ ਤਰ੍ਹਾਂ ਹੀ ਹਿੰਦੁਸਤਾਨ ਦੇ ਵਿੱਚ ਅੱਜ ਮੋਦੀ ਜੀ ਦੀ ਗਰੰਟੀ ਦੀ ਗੱਲ ਹੈ, ਉਹਨਾਂ ਨੇ ਜੋ ਗੱਲ ਕਹੀ ਉਹ ਪੂਰੀ ਕੀਤੀ। ਸੋ ਇਸ ਕਰਕੇ ਸਮੇਂ ਦੀ ਕੋਈ ਐਸੀ ਗੱਲ ਨਹੀਂ ਹੈਗੀ।
ਚਾਰ ਸੌ ਸੀਟਾਂ ਦੀ ਗੱਲ ਆ ਰਹੀ ਸੀ, ਮੋਦੀ ਸਾਹਿਬ ਕਹਿੰਦੇ ਚਾਰ ਸੌ ਸੀਟਾਂ ਆਉਣਗੀਆਂ।
ਤੇ ਬਿਲਕੁਲ ਆਉਣਗੀਆਂ, ਇਹਦੇ 'ਚ ਕੋਈ ਸ਼ੱਕ ਵੀ ਕੋਈ ਨਹੀਂ। ਤੁਸੀਂ ਤੁਸੀਂ ਗਿਣਤੀ ਕਰਕੇ ਬਹਿਣਾ ਆਰਾਮ ਨਾਲ ਅੱਜ ਰਾਤ ਨੂੰ, ਫਿਰ ਮੈਨੂੰ ਸਵੇਰੇ ਦੱਸਣਾ।
ਬਿਲਕੁਲ ਜੀ, ਇਹ ਸੀ Rana Gurmit Singh Sodhi, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਚਾਰ ਸੌ ਸੀਟਾਂ ਜਿਹੜੇ ਮੋਦੀ ਨੇ ਕਿਹਾ ਸੀ ਉਹ ਆਉਣਗੀਆਂ। ਕੈਮਰਾਮੈਨ ਦੇ ਨਾਲ ਵਿਜੇ ਹਾਂਡਾ, sachkahoon news, ਗੁਰੂ ਹਰਸਹਾਇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।